ਸੰਡੇ ਮਤਲਬ ਐਤਵਾਰ ਦਾ ਦਿਨ। ਐਤਵਾਰ ਦਾ ਦਿਨ ਛੁੱਟੀ ਹੋਣ ਕਰਕੇ ਮੈਂ ਤੇ ਭਾਊ ਦਵਿੰਦਰ ਤਿੰਨਾਂ ਸਾਰਿਆਂ ਸਲਾਹ ਬਣਾਈ ਵੀ ਦੂਰ ਜਗ੍ਹਾ ਤੇ ਕਿਤੇ ਵੇਖਣ ਵਾਸਤੇ ਕੁਛ ਚੱਲੀਏ। ਭਾਊ ਨੂੰ ਫੜਾਤੀ ਗੱਡੀ, ਭਾਊ ਨੇ ਗੱਡੀ ਦੀ ਸਪੀਡ ਚੱਕਤੀ ਕਦੀ ਅੱਸੀ ਤੇ ਕਦੀ ਸੌ ਤੇ। ਥੋੜ੍ਹੀ ਦੇਰ ਬਾਅਦ ਅਸੀਂ ਇੱਕ ਜਗ੍ਹਾ ਦੇ ਉੱਤੇ ਪਹੁੰਚੇ। ਜਗ੍ਹਾ ਬਹੁਤ ਹੀ ਖੂਬਸੂਰਤ ਸੀ, ਕਿਆ ਨਜ਼ਾਰਾ ਸੀ। ਉਹਦੀ ਖੂਬਸੂਰਤੀ ਨੂੰ ਵੇਖ ਕੇ ਭਾਊ ਕਹਿੰਦਾ, ਮੈਂ ਤੇ ਇੱਥੇ ਬਣਾਉਂਗਾ ਵੀਡੀਓ। ਉਹਦੀਆਂ ਟਿਕਟੋਕ ਦੀਆਂ ਵੀਡੀਓ ਬਣਾਉਣ ਵਾਸਤੇ ਅਸੀਂ ਉਹਨੂੰ ਚਾੜ੍ਹਤਾ ਪੌੜੀਆਂ ਤੇ ਉੱਥੇ ਜਾ ਕੇ ਉਹਨੇ ਦਿੱਤਾ ਆਪਦੇ ਮੋਢਿਆਂ ਨੂੰ ਤਾ। ਆਂਹਦਾ ਵੀ ਮੈਂ ਬਣਾ ਲਾਂ ਵੀਡੀਓ। ਅਸੀਂ ਕਿਹਾ ਤੂੰ ਛੇਤੀ ਛੇਤੀ ਵੀਡੀਓ ਬਣਾ ਤੇ ਥੱਲੇ ਆ। ਕਾਹਲੀ ਕਾਹਲੀ ਕਦਮਾਂ ਦੇ ਨਾਲ ਭਾਊ ਨੂੰ ਅਸੀਂ ਉੱਥੋਂ ਥੱਲੇ ਲਾਹ ਲਿਆ। ਥੱਲੇ ਲਾਹ ਕੇ ਬਾਹਰ ਅਸੀਂ ਗਏ। ਬਾਹਰ ਜਾ ਕੇ ਜਿਹੜਾ ਨਜ਼ਾਰਾ ਸੀ, ਕਿਆ ਬਾਤਾਂ ਸੀ। ਦੋਵਾਂ ਪਾਸੇ ਵੇਖੀਆਂ ਸੀ ਤੇ ਸੋਹਣੀਆਂ ਸੋਹਣੀਆਂ ਬੇੜੀਆਂ ਤੇ ਕਿਸ਼ਤੀਆਂ ਸੀ। ਕਿਸ਼ਤੀਆਂ ਲੋਕੀ ਔਨ ਕਰਦੇ ਸੀ, ਦੇ ਵਿੱਚ ਕੋਈ ਕੁਕਿੰਗ ਕਰ ਰਿਹਾ ਸੀ ਤੇ ਕੁਝ ਕਿਤੇ ਜਾਣ ਦੀ ਤਿਆਰੀ ਕਰ ਰਿਹਾ ਸੀ। ਉਹਨਾਂ ਕਿਸ਼ਤੀਆਂ ਨੂੰ ਨਿਹਾਰਦੇ ਹੋਏ ਥੋੜ੍ਹਾ ਜਿਹਾ ਜਦੋਂ ਅਸੀਂ ਅੱਗੇ ਗਏ ਤੇ ਫੈਂਸਿੰਗ ਦੇ ਪਰਲੇ ਪਾਸੇ ਸਾਨੂੰ ਡੁੱਬਦਾ ਹੋਇਆ ਸੂਰਜ ਦਿਸਿਆ। ਅਸੀਂ ਸੋਚਿਆ ਕਿਉਂ ਨਾ ਸੂਰਜ ਦੇ ਡੁੱਬਦੇ ਹੋਏ ਨਜ਼ਾਰੇ ਨੂੰ ਲਾਗੋਂ ਜਾ ਕੇ ਵੇਖਿਆ ਜਾਵੇ। ਅਸੀਂ ਉਸ ਡੁੱਬਦੇ ਹੋਏ ਸੂਰਜ ਨੂੰ ਲਾਗੋਂ ਵੇਖਣ ਵਾਸਤੇ ਗਾਂਹ ਨੂੰ ਚਾਲੇ ਪਾ ਤੇ। ਇੱਕ ਰਸਤਾ ਫੜਿਆ, ਰਸਤੇ ਦੇ ਵਿਚਕਾਰ ਫਿਰ ਅਸੀਂ ਜਾ ਕੇ ਵੇਖਿਆ ਵੀ ਦੋਵਾਂ ਪਾਸੇ ਬਹੁਤ ਹੀ ਨਿੱਕੀਆਂ ਨਿੱਕੀਆਂ, ਵੱਡੀਆਂ ਵੱਡੀਆਂ ਖੂਬਸੂਰਤ ਜਿਹੜੀਆਂ ਸੀ ਕਿਸ਼ਤੀਆਂ ਲੱਗੀਆਂ ਸੀ ਤੇ ਕਿਸ਼ਤੀਆਂ ਦੇ ਪਰਲੇ ਪਾਸੇ ਸੂਰਜ ਸੀ। ਉਹਨੂੰ ਜਾਣ ਵਾਸਤੇ ਸਾਨੂੰ ਤੇਜ਼ ਤੇਜ਼ ਕਦਮਾਂ ਦੇ ਨਾਲ ਤੁਰ ਕੇ ਅਗਲੇ ਪਾਸੇ ਜਾਣਾ ਪਿਆ। ਅਗਲੇ ਪਾਸੇ ਗਏ ਕਿ ਇੱਕ ਦੈਂਤ ਵਾਲੀ ਕਿਸ਼ਤੀ ਵੇਖੀ। ਕਿਸ਼ਤੀ ਨੂੰ ਵੇਖ ਕੇ ਠਾਬਰ ਗਏ। ਠਾਬਰਨਾ ਕੀ ਸੀ, ਫਿਰ ਅਸੀਂ ਦਿੱਤਾ ਮੁੱਛਾਂ ਨੂੰ ਤਾਅ ਤੇ ਕੀ ਵੇਖਿਆ, ਸੂਰਜ ਡੁੱਬਣ ਦਾ ਨਜ਼ਾਰਾ ਬਿਲਕੁਲ ਲਾਗੋਂ ਸੀ। ਥੋੜ੍ਹਾ ਜਿਹਾ ਅੱਗੇ ਜਾ ਕੇ ਅਸੀਂ ਕੀਤੀਆਂ ਤਸਵੀਰਕਾਰੀਆਂ, ਕੁਛ ਬਣਾਈਆਂ ਵੀਡੀਓ। ਕਦੀ ਤੁਰ ਕੇ ਐਂ ਨੂੰ ਗਏ, ਕਦੀ ਤੁਰ ਕੇ ਆਉਂ ਨੂੰ ਗਏ। ਆਸਾ ਪਾਸਾ ਵੇਖਿਆ, ਸਮੁੰਦਰ ਨੂੰ ਨਿਹਾਰਿਆ, ਫਿਰ ਲਈ ਇੱਕ ਆਕੜ, ਫਿਰ ਤੇਜ਼ ਤੇਜ਼ ਕਦਮਾਂ ਦੇ ਨਾਲ ਅਸੀਂ ਉਸੇ ਹੀ ਭੂਤ ਵਾਲੀ ਕਿਸ਼ਤੀ ਦੇ ਕੋਲ ਲਾਗੇ ਆ ਗਏ। ਫਿਰ ਦਿੱਤਾ ਮੁੱਛਾਂ ਨੂੰ ਤਾਅ ਤੇ ਕਿਸ਼ਤੀ ਵੱਲ ਫਿਰ ਇੱਕ ਵਾਰੀ ਵੇਖਿਆ ਵੀ ਹੁਣ ਸੁਣਾ। ਫਿਰ ਲਿਆ ਖੂਬਸੂਰਤ ਉਸ ਘੜੀ ਦਾ ਨਜ਼ਾਰਾ ਜਦੋਂ ਸੂਰਜ ਡੁੱਬ ਰਿਹਾ ਸੀ ਤੇ ਦੂਜੇ ਪਾਸੇ ਝਾਤੀ ਮਾਰੀ, ਕਿਸ਼ਤੀਆਂ ਹੀ ਕਿਸ਼ਤੀਆਂ, ਡੁੱਬਦੇ ਸੂਰਜ ਦਾ ਨਜ਼ਾਰਾ। ਥੋੜ੍ਹਾ ਜਿਹਾ ਜਦੋਂ ਅੱਗੇ ਵਧੇ ਤੇ ਜਿਹੜਾ ਸਭ ਤੋਂ ਖੂਬਸੂਰਤ ਨਜ਼ਾਰਾ ਸੀ ਲਾਈਟ ਹਾਊਸ ਦਾ, ਉਹ ਵੇਖਿਆ। ਇੱਕ ਪਾਸੇ ਸੂਰਜ ਡੁੱਬ ਰਿਹਾ ਸੀ, ਦੂਜੇ ਪਾਸੇ ਲਾਈਟ ਹਾਊਸ ਸੀ। ਉੱਥੇ ਖਲੋ ਕੇ ਅਸੀਂ ਕੀਤੀਆਂ ਕੁਝ ਤਸਵੀਰਕਾਰੀਆਂ, ਵੀਡੀਓ ਬਣਾਈਆਂ, ਥੱਲੇ ਰੱਖਿਆ ਫੋਨ, ਕਦੀ ਗਏ ਉੱਧਰ ਨੂੰ ਤੇ ਕਦੀ ਗਏ ਇੱਧਰ ਨੂੰ। ਫਿਰ ਉੱਥੇ ਜਾ ਕੇ ਖਿੱਚੀਆਂ ਫੋਟੋਆਂ ਤੇ ਹੁਣ ਲਓ ਫੋਟੋਆਂ ਦਾ ਨਜ਼ਾਰਾ। ਫੋਟੋਆਂ ਖਿੱਚਦੇ ਨੂੰ ਸੂਰਜ ਹੋ ਗਿਆ ਡਿਮ ਤੇ ਸੂਰਜ ਹੌਲੀ ਲੱਗਾ ਡੁੱਬਣ ਤੇ ਡੁੱਬਦੇ ਸੂਰਜ ਨੂੰ ਅਸੀਂ ਕਰਕੇ ਸਲਾਮਾਂ ਤੇ ਅਸੀਂ ਪਾ ਦੇ ਚਾਲੇ ਘਰ ਨੂੰ। ਫਿਰ ਕਿਤੇ ਮਿਲਾਂ ਕਿਸੇ ਹੋਰ ਸਫ਼ਰ ਦੇ ਵਿੱਚ। ਹੁਣ ਸੂਰਜ ਗਿਆ ਡੁੱਬ। ਚੜ੍ਹਦੀਆਂ ਕਲਾ, ਸਤਿ ਸ੍ਰੀ ਅਕਾਲ।